ਤੇ ਅੱਜ ਤੁਹਾਨੂੰ ਨਾ ਮਾੜੇ ਵਾਹਣਾਂ ਦੀਆਂ ਜਿਹੜੀਆਂ, ਮਾੜੇ ਵਾਹਣ ਨਹੀਂ ਕਹਿ ਸਕਦੇ, ਮਾੜੇ ਪਾਣੀ ਦੀ ਜਿਹੜੀ ਜ਼ਮੀਨ ਆ ਨਾ, ਤੇ ਉਹਦੀ ਬਾਈ ਜਿਹੜਾ ਧਰਤੀ ਹੇਠਲਾ ਪਾਣੀ ਬਿਲਕੁਲ ਨੂਣ ਆ, ਜੇ ਆਪਾਂ ਪੀਵਾਂਗੇ ਤੇ ਢਿੱਡ ਨੂੰ ਅਫਰੇਵਾਂ ਤੇ ਬਾਈ ਲੂਜ਼ ਮੋਸ਼ਨ ਵੀ ਇੱਥੋਂ ਦੇ ਬਾਈ ਕਿਸਾਨ ਭਰਾ ਦੱਸਦੇ ਆ, ਠੀਕ ਆ। ਆਹ ਦੇਖੋ ਵੀ ਜਿਨ੍ਹਾਂ ਕੋਲੇ ਨਹੀਂ ਪ੍ਰਬੰਧ ਜਾਂ ਜਮਾਂ ਹੀ ਆਪਾਂ ਕਹਿ ਸਕਦੇ ਕੋਈ ਰਸਤਾ ਹੈ ਨਹੀਂ, ਉੱਥੇ ਵਾਹਣ, ਕੁਝ ਵਾਹਣ ਵਿਹਲੇ ਵੀ ਪਏ ਆ। ਤਕਰੀਬਨ ਬਾਈ ਆਲ ਓਵਰ ਵਾਹਣ ਆ ਜਿਹੜੇ ਇੱਥੋਂ ਭੱਠਿਆਂ ਵਾਲਿਆਂ ਨੇ ਚੱਕੇ ਹੋਏ ਆ, ਕਿਉਂਕਿ ਮਿੱਟੀ ਜਿਹੜੀ ਕੋਰਾ ਸੀ ਭੱਠੇ ਵਾਲੇ ਲੈ ਗਏ, ਠੀਕ ਆ। ਤੇ ਬਾਈ ਅੱਜ ਤੋਂ 2 ਸਾਲ, 3 ਸਾਲ ਇਹ ਇੱਥੋਂ ਦੇ ਜਿਹੜੇ ਇਸ ਪਿੰਡ ਦੇ ਕਿਸਾਨ ਭਰਾ ਨਰਮੇ ਨਾਲ ਜੱਦੋ-ਜਹਿਦ, ਬਹੁਤ ਮਿਹਨਤਾਂ ਲੱਗੀਆਂ। ਤੇ ਜਿਹੜੀ ਆਪਾਂ ਜਾਣਦੇ ਆ ਬਾਈ ਗੁਲਾਬੀ ਸੁੰਡੀ ਨੇ ਨਾ, ਗੁਲਾਬੀ ਸੁੰਡੀ ਦਾ ਇਦਾਂ ਦਾ ਅਟੈਕ ਆਇਆ ਕਿ ਇਸ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਆਰਥਿਕ ਹਾਲਤ ਆ ਮੰਦੀ ਕਰ ਦਿੱਤੀ ਤੇ ਮਜਬੂਰਨ ਹੋ ਕੇ ਬਾਈ ਜਿਹੜੇ ਝੋਨੇ ਛੱਡਣੇ ਆ, ਸੌਰੀ, ਨਰਮੇ ਦੀ ਜਿਹੜੀ ਖੇਤੀ ਹੈ ਬਾਈ ਛੱਡਣੀ ਪੈ ਗਈ, ਠੀਕ ਹੈ। ਇਸ ਤਰ੍ਹਾਂ ਉੱਚੇ ਨੀਵੇਂ ਜਿਹੇ ਆ ਕਿਉਂਕਿ ਚੁਕਾਏ ਹੋਏ, ਮੈਂ ਪਹਿਲਾਂ ਗੱਲ ਕਰਤੀ ਬਾਈ ਚੁਕਾਏ ਹੋਏ ਆ। ਤੇ ਤੁਸੀਂ ਜਿਹੜਾ ਝੋਨੇ ਦਾ ਫਟਾਰਾ ਦੇਖ ਸਕਦੇ ਹੋ, ਠੀਕ ਹੈ। ਤੁਹਾਨੂੰ ਇਦਾਂ ਲੱਗੂਗਾ ਕਿ ਵੀ ਚੰਗੀ ਜ਼ਮੀਨ ਦੇ ਵਰਗਾ ਹੀ ਜਿਹੜਾ ਝੋਨਾ ਇੱਥੇ ਖੜਾ, ਕਿਉਂਕਿ ਬਾਈ ਪਾਣੀ ਨੂਣ ਆ, ਠੀਕ ਹੈ। ਹਾਈਬ੍ਰਿਡ ਜਿਹੜੀਆਂ ਕਿਸਮਾਂ ਇਦਾਂ ਦੀਆਂ ਜਿਹੜੀਆਂ ਕਿ ਮਾੜੇ ਪਾਣੀ ਨੂੰ ਸਵੀਕਾਰ ਕਰਦੀਆਂ ਨੇ। ਤੇ ਬਾਈ ਜੀ ਇੱਕ ਮਿੰਟ ਗੱਲ ਸੁਣਿਓ, ਨਰਮੇ ਤੋਂ ਕਿਉਂ ਖਹਿੜਾ ਛੱਡ ਗਏ ਤੁਸੀਂ?
ਨਰਮਾ ਬਾਈ ਹੁੰਦਾ ਹੀ ਨਹੀਂ ਸੀ, ਮਿਹਨਤ ਕਰੀ ਜਾਂਦੇ ਸੀ, ਸੁੰਡੀ ਨਹੀਂ
ਨਹੀਂ, ਕਿੰਨੇ ਸਾਲ ਹੋ ਗਏ ਜਿਹੜੀ ਜੱਦੋ-ਜਹਿਦ ਕਰਕੇ ਅਖੀਰ ਤੇ ਨਰਮਾ ਜਿਹੜਾ ਛੱਡਣਾ ਪਿਆ?
ਮੈਂ ਯਾਰ ਸੰਨ 1990 ਦਾ ਖੇਤੀ ਕਰਨ ਲੱਗਿਆ ਸੀ।
ਠੀਕ ਹੈ, 90 ਦਾ।
ਹਾਂ।
ਉਦੋਂ ਪਹਿਲਾਂ ਵਧੀਆ ਹੁੰਦਾ ਰਿਹਾ?
ਬਹੁਤ ਵਧੀਆ ਹੁੰਦਾ ਰਿਹਾ ਬਾਈ ਜੀ, ਹੁਣ ਹੋਰ ਹੁਣ ਹਟ ਜਾਂਦੇ, ਹੋ ਜਾਂਦਾ ਸੀ, ਜਿਵੇਂ ਕਿ 2 ਸਾਲ ਨਾ ਹੋਇਆ, ਫਿਰ ਹੋਣ ਲੱਗ ਪਿਆ। ਹੁਣ ਤਾਂ 4 ਸਾਲ ਹੋ ਗਏ ਜਮਾਂ ਹੀ।
ਵੀ ਮਤਲਬ ਪੱਲੇ ਹੀ ਕੁਛ ਨਹੀਂ ਪਿਆ। ਤੇ ਮਤਲਬ ਠੀਕ ਹੈ, ਕੁੱਲ ਮਿਲਾ ਕੇ ਵੀ ਜਿਹੜੇ ਸਾਰਾ ਏਰੀਆ ਬਾਈ ਆ ਜਿਹੜਾ ਤੁਸੀਂ ਦੇਖ ਰਹੇ ਹੋ, ਸਾਡੇ ਪਿੰਡੋਂ ਇੱਥੇ ਚੋਣੀਆਂ ਆਉਂਦੀਆਂ ਸੀ, ਕਿਉਂਕਿ ਆਪਣੇ ਜਿਹੜੀ ਪਿੰਡ ਦੀ ਜ਼ਮੀਨ ਆ ਚੰਗੀ ਵੀ ਆ ਤੇ ਪਾਣੀ ਵੀ ਧਰਤੀ ਹੇਠਲਾ ਜਿਹੜਾ ਬਹੁਤ ਚੰਗਾ।
ਮੋੜਦਾ ਸੀ।
ਇੱਥੋਂ ਦੀ ਬਈ ਚੋਣੀਆਂ ਆਉਂਦੀਆਂ ਸੀਗੀਆਂ ਹਨਾ, ਟਰੈਕਟਰ ਲੱਗ ਜਾਣੇ ਆਪਣੇ ਦਸੰਬਰ ਨਵੰਬਰ ਮਹੀਨੇ ਦੇ ਵਿੱਚ ਜਦੋਂ ਪਹਿਲੀ ਚੋਣੀ ਚੱਲਦੀ ਸੀ, ਤੇ ਸਾਰੇ ਜਿਹੜੇ ਗਰੀਬ ਭਾਈਚਾਰੇ ਨੂੰ ਰੁਜ਼ਗਾਰ ਮਿਲਿਆ ਸੀ। ਪਰ ਮਜਬੂਰਨ ਹੋ ਕੇ ਜਿਹੜੇ ਇੱਥੋਂ ਦੇ ਕਿਸਾਨਾਂ ਨੇ ਜਿਹੜਾ ਹਾਈਬ੍ਰਿਡ ਝੋਨੇ ਦੀ ਜਿਹੜੀ ਖੇਤੀ ਸ਼ੁਰੂ ਕੀਤੀ ਹੈ। ਤੇ ਆ ਬਾਈ ਆਪਣੇ ਨਾਲ ਕਿਸਾਨ ਵੀਰ ਬਾਈ ਆਏ ਸੀ ਇੱਥੇ, ਤੇ ਬਾਈ ਤੋਂ ਝਾੜ ਪੁੱਛਦੇ ਆ। ਬਾਈ ਜੀ, ਇਹਦਾ ਝਾੜ ਕਿੰਨਾ ਕੁ ਨਿਕਲ ਜਾਂਦਾ ਆਈਡੀਆ? 70 ਤੋਂ 80 ਮਣ ਜਿਹੜਾ ਨਿਕਲ ਜਾਂਦਾ। ਹਾਂਜੀ। ਆਹ ਤੁਸੀਂ ਜਿਹੜੀ ਬਾਈ ਵੈਰਾਈਟੀ ਦੇਖਦੇ ਹੋ ਹਾਈਬ੍ਰਿਡ, ਇਹ ਬਾਈ ਹਾਈਬ੍ਰਿਡ ਵੈਰਾਈਟੀ ਇੱਕ ਹੀ ਕਿ ਕਈ ਕਿਸਮਾਂ ਆ ਜਾਂਦੀਆਂ ਇਹਦੇ 'ਚ?
ਬਹੁਤ ਵੈਰਾਈਟੀਆਂ ਜੀ।
ਅੱਛਾ, ਇਹਦੇ ਵਿੱਚ ਹੀ ਬਹੁਤ ਵੈਰਾਈਟੀਆਂ।
ਹਾਂਜੀ, ਹਾਂਜੀ।
ਕਿਉਂਕਿ ਜਿਹੜਾ ਹਾਈਬ੍ਰਿਡ ਵੈਰਾਈਟੀ ਹੈ ਜੀ, ਇਹਦਾ ਬੀਜ ਆਏ ਵਾਰ ਜਿਹੜਾ ਸੋਧ ਕੇ ਲੈਣਾ ਪੈਂਦਾ ਹਨਾ ਇਹਦਾ।
ਹਾਂ, ਬੀਜ ਸੋਧ ਕੇ ਲੈਣਾ ਪੈਂਦਾ।
ਹਾਂ, ਇਹਦੇ ਇਸ ਕਰਕੇ ਜਿਹੜਾ ਇਹਦਾ ਜਿਹੜਾ ਬੀਜ ਆ ਨਾ, ਤੇ ਇਹਦਾ ਆਪਾਂ ਆਪ ਝਾੜ ਕੇ ਨਹੀਂ
ਹੋ ਸਕਦਾ ਵੀ ਹੋ ਜਾਂਦਾ, ਪਰ ਰਿਸਕ ਲਿਆ ਨਹੀਂ ਕਿਸੇ
ਹਾਂ, ਜੇ ਕਿਸੇ ਵੀ ਕਿਸਾਨ ਭਰਾ ਨੂੰ ਪਤਾ ਵੀ ਬੀਜ ਇਹ ਝਾੜ ਸਕਦੇ ਆ, ਕੀ ਉਹ ਪਨੀਰੀ ਆਪਾਂ ਬੀਜ ਕੇ ਅਗਲੇ ਸਾਲ ਲਈ ਸਟੋਰੇਜ ਕਰ ਸਕਦੇ ਆ। ਪਰ ਕਹਿੰਦੇ ਆ ਵੀ ਸੁਣਨ ਦੇ ਵਿੱਚ ਇਹ ਗੱਲ ਆਈ ਕਿ ਇਹਨੂੰ ਜਿਹੜਾ ਬੀਜ ਸੋਧਿਆ ਯੂਨੀਵਰਸਿਟੀਆਂ ਤੋਂ ਲੈਣਾ ਪੈਂਦਾ, ਇਹਦਾ ਬੀਜ ਵੀ ਜਿਹੜਾ ਬਹੁਤ ਮਹਿੰਗਾ ਤੇ ਪਾਣੀ ਬਈ ਬਿਲਕੁਲ ਜਿਹੜਾ ਨੂਣ ਵਰਗਾ ਪਾਣੀ ਹੈ ਨਾ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਕਈ ਇਲਾਕਿਆਂ ਦੇ ਵਿੱਚ ਨਰਮਾ ਹਜੇ ਵੀ ਬਹੁਤ ਹੈ, ਨਰਮੇ ਦੀ ਖੇਤੀ ਮਾੜੀ ਨਹੀਂ ਸੀ, ਪਰ ਬਾਈ ਸਮੇਂ ਦੇ ਮੁਤਾਬਕ, ਹਾਲਾਤਾਂ ਦੇ ਅਨੁਸਾਰ ਜਿਹੜਾ ਬਾਈ ਖੇਤੀ ਦੇ ਵਿੱਚ ਬਦਲਾਅ ਲਿਆਉਣਾ ਪੈ ਗਿਆ, ਕਿਉਂਕਿ ਜਿੱਥੇ ਪਾਣੀ ਚੰਗੇ ਆ, ਉੱਥੇ ਤਾਂ ਬਾਈ ਜੀ ਟਿਊਬਵੈੱਲ ਕਨੈਕਸ਼ਨ ਵੀ ਬਹੁਤ ਆ। ਆਹ ਤੁਸੀਂ ਦੇਖ ਰਹੇ ਹੋ ਤੇ ਇਹਨਾਂ ਕਿਸਾਨਾਂ ਨੇ ਜਿਹੜੇ, ਕਿਉਂਕਿ ਬਿਜਲੀ ਕਨੈਕਸ਼ਨ ਤਾਂ ਹੁਣ ਦੇ ਨਹੀਂ ਰਹੀ ਸਰਕਾਰ, ਪਰ ਇੱਥੋਂ ਦੇ ਕਿਸਾਨਾਂ ਨੂੰ ਜ਼ਰੂਰ ਜਿਹੜੇ ਬਿਜਲੀ ਕਨੈਕਸ਼ਨ ਦੇਣੇ ਚਾਹੀਦੇ ਆ, ਠੀਕ ਹੈ ਜੀ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇੱਥੋਂ ਦੇ ਕਿਸਾਨਾਂ ਨੂੰ, ਜਿਹੜਾ ਜ਼ਿਲ੍ਹਾ ਫਰੀਦਕੋਟ ਪਿੰਡ ਖਾਰਾ ਆ ਗਿਆ ਜੀ, ਤੇ ਜ਼ਰੂਰ ਬਿਜਲੀ ਕਨੈਕਸ਼ਨ ਦਿੱਤੇ ਜਾਣ, ਹਨਾ, ਜਾਂ ਕੋਈ ਸੋਲਰ ਸਿਸਟਮ ਤੇ ਜਿਹੜੀ ਸਬਸਿਡੀ ਦਿੱਤੀ ਜਾਵੇ, ਕਿਉਂਕਿ ਇੱਥੇ ਜ਼ਿਆਦਾਤਰ ਤੁਸੀਂ ਟਿਊਬਵੈੱਲ ਜਿਹੜੇ ਆਪਾਂ ਬੰਬੀਆਂ ਕਹਿ ਦਿੰਦੇ ਆ, ਇੰਜਣ ਕਹਿ ਦਿੰਦੇ ਆ, ਉਹਨਾਂ ਤੇ ਹੀ ਜਿਹੜੇ ਕਿਸਾਨ ਵੀਰ ਹਜੇ ਪਲ ਰਹੇ ਨੇ, ਝੋਨਾ ਪਾਲ ਰਹੇ ਨੇ, ਕਿਉਂਕਿ ਨਰਮੇ ਦੀ ਖੇਤੀ, ਨਰਮੇ ਉਦੋਂ ਹਫ਼ਤੇ ਪਿੱਛੋਂ ਜਿਹੜਾ ਕੱਸੀ ਦਾ ਨਹਿਰੀ ਪਾਣੀ ਆ ਜਾਂਦਾ ਸੀ ਤੇ ਟਾਈਮ ਪਾਸ ਹੋ ਰਿਹਾ। ਹੁਣ ਝੋਨੇ ਦੀ ਖੇਤੀ ਦਾ ਤਾਂ ਬਈ ਨਿੱਤ ਪਾਣੀ ਭਾਲਦੇ ਆ। ਤੇ ਬਾਈ ਹੋਰਾਂ ਤੋਂ ਆਪਾਂ ਪੁੱਛਿਆ ਸੀ ਵੀ ਸਟਾਰਟਿੰਗ ਦੇ ਵਿੱਚ ਕੀ ਇਹ ਝੋਨੇ ਦਾ ਪੀਲਾਪਨ ਆਇਆ ਸੀ ਜਾਂ ਕੁਛ, ਪਰ ਇਦਾਂ ਦੀ ਕੋਈ ਵੀ ਸਮੱਸਿਆ ਨਹੀਂ ਆਈ। ਸਟਾਰਟਿੰਗ ਦੇ ਉਦੋਂ ਜਿਹੜਾ ਝੋਨਾ ਬਹੁਤ ਸੋਹਣਾ ਤੁਰਦਾ। ਤੇ ਬਾਈ ਜਿਹੜੇ ਕਿਸਾਨਾਂ ਵੀਰਾਂ ਦੇ ਹਲੇ ਵੀ ਜਿਹੜਾ ਨਰਮਾ ਜੱਦੋ-ਜਹਿਦ ਕਰ ਰਹੇ ਆ ਜਾਂ ਨਹੀਂ ਹੋ ਰਿਹਾ, ਸੁੰਡੀ ਦੇ ਅਟੈਕ ਆ ਰਹੇ ਆ, ਬਾਈ ਇਦਾਂ ਦੇ ਹਾਈਬ੍ਰਿਡ ਝੋਨੇ ਜਿਹੜੇ ਤੁਸੀਂ ਵੀ ਸਟਾਰਟ ਕਰ ਸਕਦੇ ਹੋ। ਪਿੰਡ ਖਾਰਾ ਜੀ, ਹਨਾ, ਜ਼ਿਲ੍ਹਾ ਫਰੀਦਕੋਟ ਆ ਇਹ ਪਿੰਡ। ਜਦੋਂ ਆਪਾਂ ਮੁਕਤਸਰ ਸਾਹਿਬ ਤੋਂ ਲੁਧਿਆਣਾ, ਮੋਗਾ ਸਾਈਡ, ਫਰੀਦਕੋਟ ਸਾਈਡ ਜਾਂਦੇ ਆ ਜੀ, ਉਸ ਰੋਡ ਦੇ ਉੱਪਰ ਜਿਹੜਾ ਪਿੰਡ ਆ ਗਿਆ। ਤਕਰੀਬਨ ਜੇ ਆਪਾਂ ਕਹਿ ਦਈਏ ਵੀ 100 ਕਿੱਲੇ ਮਗਰ 5-7 ਕਿੱਲੇ ਜਿਹੜਾ ਨਰਮਾ ਰਹਿ ਗਿਆ ਸਿਰਫ ਹੀ। ਤੇ ਬਾਕੀ ਹਾਈਬ੍ਰਿਡ ਕਿਸਮਾਂ ਵੇਖੋ ਬਹੁਤ ਜ਼ਿਆਦੇ ਨੇ ਤੇ ਸਾਰੀਆਂ ਜਿਹੜੀ ਹਾਈਬ੍ਰਿਡ ਕਿਸਮ ਲੱਗੀ ਹੋਈ, ਬਹੁਤ ਜਿਹੜਾ ਸੋਹਣਾ ਝੋਨਾ ਸੋਹਣਾ ਲੱਗਿਆ, ਮਨ ਨੂੰ ਦੇਖ ਕੇ ਖੁਸ਼ੀ ਵੀ ਹੋਈ। ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਹਾਡੇ ਜੇ ਧਰਤੀ ਹੇਠਲਾ ਪਾਣੀ ਮਾੜਾ ਹੈ ਤੇ ਤੁਸੀਂ ਕਿਹੜੀ ਵੈਰਾਈਟੀ ਲਾਈ ਹੋਈ ਹੈ?